ਵੱਡੀ ਖਬਰ ਹੈ ਕਿ ਚੰਡੀਗੜ੍ਹ ਦੇ ਡੀ ਆਰ ਡੀ ਓ ਦਫ਼ਤਰ ਨੂੰ ਬੰਬ ਦੇ ਹੋਣ ਦੀ ਸੂਚਨਾ ਮਿਲੀ ਤਾਂ ਇਮਾਰਤ ਦੇ ਵਿੱਚ ਉਸ ਸਮੇਂ ਹਫੜਾ ਦਫੜੀ ਮਚ ਗਈ, ਤਾਂ ਲਗਾਤਾਰ ਲੋਕਾਂ ਵੱਲੋਂ ਭੱਜਣਾ ਸ਼ੁਰੂ ਕੀਤਾ। ਮੌਕੇ ਤੇ ਪੁੱਜੀ ਚੰਡੀਗੜ੍ਹ ਦੀ ਪੁਲਿਸ ਅਤੇ ਫੋਰਸ ਤੇ ਪੂਰੀ ਇਮਾਰਤ ਦੀ ਪੂਰੀ ਤਰ੍ਹਾਂ ਜਾਂਚ ਕੀਤੀ ਗਈ ਕਿ ਆਖਿਰਕਾਰ ਕਿਸ ਇਮਾਰਤ ਦੇ ਏਰੀਏ ਦੇ ਵਿੱਚ ਬੰਬ ਹੈ। ਤਾਂ ਆਸ-ਪਾਸ ਦੇ ਰਹਿਣ ਵਾਲੇ ਲੋਕਾਂ ਦੇ ਵਿੱਚ ਵੀ ਸਹਿਮ ਦਾ ਮਾਹੌਲ ਦੇਖਣ ਨੂੰ ਮਿਲਿਆ। ਤਾਂ ਇਸ ਵਕਤ ਦੀ ਵੱਡੀ ਤੇ ਅਹਿਮ ਜਾਣਕਾਰੀ ਹੈ ਕਿ ਚੰਡੀਗੜ੍ਹ ਦੇ ਡੀ ਆਰ ਡੀ ਓ ਦਫ਼ਤਰ ਦੇ ਵਿੱਚ ਬੰਬ ਹੋਣ ਦੀ ਸੂਚਨਾ ਮਿਲੀ ਸੀ, ਤਾਂ ਜਿਸ ਤੋਂ ਬਾਅਦ ਲਗਾਤਾਰ ਉੱਥੇ ਹਫੜਾ ਦਫੜੀ ਮਚ ਗਈ। ਇਮਾਰਤ ਦੇ ਵਿੱਚ ਜਦੋਂ ਇਹ ਸੂਚਨਾ ਮਿਲਦੀ ਹੈ ਤਾਂ ਲਗਾਤਾਰ ਹਫੜਾ ਦਫੜੀ ਮਚ ਜਾਂਦੀ ਹੈ, ਤਾਂ ਮੌਕੇ ਤੇ ਚੰਡੀਗੜ੍ਹ ਦੀ ਪੁਲਿਸ ਨੂੰ ਅਤੇ ਉੱਥੇ ਜੋ ਬੰਬ ਵਿਰੋਧੀ ਦਸਤਾਵੇਜ਼ ਲੈ ਕੇ ਫੌਜ ਪਹੁੰਚਦੀ ਹੈ ਅਤੇ ਸਰਚ ਕੀਤੀ ਜਾਂਦੀ ਹੈ ਕਿ ਕਿਸ ਇਲਾਕੇ ਦੇ ਵਿੱਚ ਬੰਬ ਹੈ, ਤਾਂ ਇਸ ਦੇ ਨਾਲ ਸਹਿਮ ਦਾ ਮਾਹੌਲ ਵੀ ਉੱਥੇ ਦੇਖਣ ਨੂੰ ਮਿਲਿਆ।